ਘਰ ਬਾਪੂ ਬੈਠਾ ਹੈ ਤੇ ਬਾਪੂ ਨੂੰ ਕਹਿੰਦੇ ਆ ਕਿ ਤੇਰੀ ਸੇਵਾ ਸੰਭਾਲ ਬੜੇ ਸੁਚੱਜੇ ਢੰਗ ਨਾਲ ਅਸੀਂ ਕਰ ਰਹੇ ਹਾਂ। ਪਹਿਨਣ ਨੂੰ ਸੋਹਣੇ ਕੱਪੜੇ ਤੈਨੂੰ ਮਿਲ ਰਹੇ ਨੇ, ਖਾਣ ਨੂੰ ਸਭ ਕੁਝ ਮਿਲ ਰਿਹਾ ਹੈ, ਹੋਰ ਤੈਨੂੰ ਕੀ ਚਾਹੀਦਾ? ਤੇ ਬਾਪੂ ਆ ਕਹਿੰਦਾ ਕਿ ਦੋ ਕੁ ਘੜੀਆਂ ਮੇਰੇ ਕੋਲ ਬੈਠ ਕੇ ਮੇਰੀ ਗੱਲ ਤੇ ਸੁਣ, ਜੋ ਮੈਂ ਸਮਝਾ ਰਿਹਾ ਉਹ ਸਮਝ ਤੇ ਉਹ ਉਸ ਨੂੰ ਜੀਵਨ ਚ ਕਮਾ। ਜਿਹੜੀ ਗੱਲ ਤੈਨੂੰ ਸਮਝਾ ਰਹੇ ਹਾਂ ਉਸ ਗੱਲ ਵੱਲ ਧਿਆਨ ਦੇ। ਪਰ ਅਸੀਂ ਕਹਿੰਦੇ ਹਾਂ ਬਾਪੂ ਤੇਰੀਆਂ ਗੱਲਾਂ ਵੱਲ ਧਿਆਨ ਦੇਣ ਦਾ ਸਾਡੇ ਕੋਲ ਟਾਈਮ ਨਹੀਂ ਹੈ, ਹਾਂ ਤੂੰ ਦੱਸ ਤੈਨੂੰ ਕੀ ਚਾਹੀਦਾ ਹੈ। ਉਹੀ ਹਾਲ ਸਾਡਾ ਵੀ ਇੱਥੇ ਹੋ ਗਿਆ। ਅਸੀਂ ਆ ਕਹਿੰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੋਨੇ ਦੀਆਂ ਪਾਲਕੀਆਂ 'ਚ ਤੁਹਾਡਾ ਪ੍ਰਕਾਸ਼ ਕਰਾਂਗੇ, ਕਰਦੇ ਹਾਂ। ਪਾਤਸ਼ਾਹ ਜੀ ਸੋਨੇ ਦੇ ਛਤਰ ਪਿਆ ਝੁਲਾਵਾਂਗੇ। ਪਾਤਸ਼ਾਹ ਜੀ ਸੰਗਮਰਮਰ ਦੇ ਗੁਰਦੁਆਰੇ ਸੋਨਾ ਚਾਂਦੀ ਤੇਰੇ ਦੁਆਰ ਤੇ ਮੜ੍ਹ ਦੇਵਾਂਗੇ। ਪਾਤਸ਼ਾਹ ਜੀ ਰੁਮਾਲਿਆਂ ਦੀ ਕੋਈ ਘਾਟ ਨਹੀਂ ਆਣ ਦਿੰਦੇ। ਪਰ ਪਾਤਸ਼ਾਹ ਕਹਿੰਦੇ ਪਿਆਰਿਆ ਗੱਲ ਤੇ ਸੁਣ। ਕਹਿੰਦੇ ਨਹੀਂ ਗੱਲ ਸੁਣਨ ਨੂੰ ਤਿਆਰ ਅਸੀਂ ਤਿਆਰ ਨਹੀਂ, ਸਾਡੇ ਕੋਲ ਟਾਈਮ ਹੀ ਨਹੀਂ, ਗੱਲ ਸੁਣੀਏ ਫਿਰ ਮੰਨੀਏ, ਇਹ ਨਹੀਂ ਹੁਣ, ਇਹ ਬੜਾ ਕਠਿਨ ਮਸਲਾ ਬਣ ਗਿਆ। ਹਾਂ ਸੌਖਾ ਇਹ ਹੈ ਕਿ ਤੁਸੀਂ ਬੈਠੇ ਰਹੋ ਤੇ ਅਸੀਂ ਸੇਵਾ ਕਰਦੇ ਰਵਾਂਗੇ, ਸੌਖਾ ਹੀ ਹੈ ਨਾ। ਇਸ ਲਈ ਖਿਆਲ ਕਰਿਓ, ਬਜ਼ੁਰਗ ਆਖਦੇ ਹੁੰਦੇ ਸਨ ਕਿ ਪਹਿਲਾਂ ਸਾਡੇ ਗੁਰਦੁਆਰੇ ਕੱਚੇ ਮਿੱਟੀ ਦੇ ਸਨ, ਕੱਚੇ ਸਨ, ਪਰ ਸਿੱਖੀ ਬੜੀ ਪੱਕੀ ਸੀ। ਕਿਉਂ ਭਲਾ? ਕਿਉਂਕਿ ਸਿੱਖ ਗੁਰੂ ਨੂੰ ਸਮਰਪਿਤ ਸੀ ਤੇ ਗੁਰੂ ਦੇ ਕਹੇ ਵਿੱਚ ਸੀ, ਗੁਰੂ ਦੇ ਉਪਦੇਸ਼ ਮੁਤਾਬਕ ਜੀਵਨ ਕਮਾਉਂਦਾ ਸੀ। ਅੱਜ ਗੁਰਦੁਆਰੇ ਪੱਕੇ ਹੋ ਗਏ, ਇਮਾਰਤਾਂ ਪੱਕੀਆਂ ਹੋ ਗਈਆਂ, ਸੰਗਮਰਮਰ ਤੇ ਸੋਨਾ ਲੱਗ ਗਿਆ, ਪਰ ਸਿੱਖੀ ਕੱਚੀ ਹੋ ਗਈ। ਕਿਉਂ? ਕਿਉਂਕਿ ਅਸੀਂ ਗੁਰੂ ਦੇ ਕਹੇ ਵਿੱਚ ਨਹੀਂ ਆਏ। ਸ਼ਬਦ ਆਉਂਦਾ ਨਾ, ਗੁਰ ਕਹਿਆ ਸਾਕਾਰ ਕਮਾਉ ਜੀਉ, ਅਸੀਂ ਨਹੀਂ ਕਮਾਈ, ਅਸੀਂ ਗੁਰੂ ਦਾ ਸੁਣਿਆ ਨਹੀਂ, ਅਸੀਂ ਗੁਰੂ ਨੂੰ ਸੁਣਾਉਣ ਆਉਂਦੇ ਹਾਂ, ਅਸੀਂ ਗੁਰੂ ਨੂੰ ਸੁਣਾਉਣ ਆਉਂਦੇ, ਅਸੀਂ ਕੀ ਕੀ ਕੰਮ ਕਰ ਰਹੇ ਹਾਂ।
ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਫਲਾਣੀ ਬਿਲਡਿੰਗ, ਫਲਾਣਾ ਪੱਥਰ, ਫਲਾਣੀ ਜਗ੍ਹਾ ਤੋਂ ਸੋਨਾ ਆਏਗਾ। ਅਸੀਂ ਇਹ ਗੱਲਾਂ ਕਰਨ ਵਾਸਤੇ ਤੇ ਇਹ ਗੱਲਾਂ ਕਹਿਣ ਵਾਸਤੇ ਗੁਰੂ ਕੋਲ ਆਉਂਦੇ ਹਾਂ, ਗੁਰੂ ਦੀ ਹਜ਼ੂਰੀ 'ਚ ਆਉਂਦੇ ਹਾਂ, ਪਰ ਗੁਰੂ ਦੀ ਗੱਲ ਜਿਹੜੀ ਹੈ ਸੁਣਨ ਨੂੰ ਤਿਆਰ ਨਹੀਂ, ਸੁਣਨ ਨੂੰ ਤਿਆਰ ਨਹੀਂ। ਤੇ ਫਿਰ ਗੁਰੂ ਨੂੰ ਸਮਰਪਿਤ ਕਿਵੇਂ ਹੋ ਗਏ? ਇਸ ਦਾ ਭਾਵ ਅਸੀਂ ਗੁਰੂ ਨੂੰ ਸਮਰਪਿਤ ਨਹੀਂ ਹੈ, ਅਸੀਂ ਗੁਰੂ ਸਾਹਿਬ ਜੀ ਨੂੰ ਆਪਣੇ ਮੁਤਾਬਕ ਚਲਾਉਣਾ ਚਾਹੁੰਦੇ ਹਾਂ, ਜਿਵੇਂ ਸਾਨੂੰ ਚੰਗਾ ਲੱਗੇ, ਜਿਵੇਂ ਸਾਡੇ ਮਨ ਨੂੰ ਭਾਵੇ। ਇਹੋ ਤੇ ਕਾਰਨ ਨੇ ਕਿ ਜੋ ਸਾਡੇ ਮਨ ਨੂੰ ਚੰਗਾ ਲੱਗਦਾ ਅਸੀਂ ਉਹੀ ਕੁਝ ਕਰਨ ਲੱਗ ਪਏ ਹਾਂ। ਜੋ ਸਾਡੇ ਮਨ ਨੂੰ ਚੰਗਾ ਲੱਗਿਆ ਜੀ ਅਸੀਂ ਉਹੀ ਕਰਨਾ। ਤੇ ਖਿਆਲ ਕਰਿਓ, ਗੁਰੂ ਘਰ ਆਏ, ਕੀਰਤਨ ਚੱਲ ਰਿਹਾ ਹੈ, ਸਾਡੇ ਮਨ ਨੇ ਆਖਿਆ ਕਿ ਤੂੰ ਪਾਠ ਕਰ। ਅਸੀਂ ਗੁਟਕਾ ਸਾਹਿਬ ਅਲਮਾਰੀ ਚੋਂ ਕੱਢਿਆ ਤੇ ਵੱਖਰੇ ਬੈਠ ਗਏ। ਅਸਾਂ ਆਖਿਆ ਮੈਂ ਤੇ ਜਪਜੀ ਸਾਹਿਬ ਪੂਰਾ ਕਰਨਾ। ਤੇ ਗੁਰੂ ਘਰ ਵਿੱਚ ਜਿਹੜੀ ਕਲਾਸ ਲੱਗੀ ਹੋਈ ਹੈ ਉਹ ਕੀਰਤਨ ਦੀ ਹੈ, ਤੇ ਕੀਰਤਨ ਚੱਲ ਰਿਹਾ, ਕੋਈ ਵਿੱਚ ਖਲੋ ਕਰਕੇ ਆਪਣੀ ਵੱਖਰੀ ਅਰਦਾਸ ਕਰ ਰਿਹਾ। ਅਸੀਂ ਗੁਰੂ ਦੀ ਨਹੀਂ ਸੁਣਦੇ। ਗੁਰੂ ਨੇ ਬਖਸ਼ਿਸ਼ ਤੇ ਰਹਿਮਤ ਕਰਕੇ ਆਖਿਆ ਤੂੰ ਬਾਣੀ ਪੜ੍ਹ, ਬਾਣੀ ਸਮਝ, ਬਾਣੀ ਮੁਤਾਬਕ ਜੀਵਨ ਚਲਾ। ਅਸੀਂ ਆਖਿਆ ਪਾਤਸ਼ਾਹ ਨਹੀਂ, ਅਸੀਂ ਬਾਣੀ ਦੇ ਰੱਟੇ ਜ਼ਰੂਰ ਲਾਵਾਂਗੇ, ਸਮਝਣ ਵਾਲੇ ਪਾਸੇ ਨਹੀਂ ਆਵਾਂਗੇ, ਸਮਝਣ ਵਾਲੇ ਪਾਸੇ ਨਹੀਂ ਸੀ। ਦੌੜ ਲੱਗੀ ਹੈ, ਇੰਨੇ ਜਪਜੀ ਸਾਹਿਬ ਹੋ ਗਏ, ਇੰਨੇ ਅਸੀਂ ਸੁਖਮਨੀ ਸਾਹਿਬ ਕਰ ਲਏ, ਇੰਨੇ ਚੌਪਈ ਸਾਹਿਬ ਕਰ ਲਏ, ਦੌੜ ਲੱਗੀ ਹੋਈ। ਅਸੀਂ ਆਪਣੇ ਮਨ ਦੇ ਜਿਹੜੇ ਸਾਡੇ ਵਲਵਲੇ ਨੇ ਨਾ, ਉਹਨਾਂ ਨੂੰ ਹੀ ਗੁਰਮਤਿ ਦੀ ਰੰਗਤ ਵਿੱਚ ਪੇਸ਼ ਕਰਨਾ ਚਾਹੁੰਦੇ ਹਾਂ ਕਿ ਆਹੀ ਗੁਰਮਤਿ। ਜਿਹੜਾ ਵੀ ਜਥਾ ਉੱਠਦਾ ਉਹ ਆਪਣੀ ਨਵੀਂ ਗੁਰਮਤਿ ਪੈਦਾ ਕਰ ਦਿੰਦਾ ਹੈ, ਨਵੀਂ ਮਰਿਆਦਾ ਪੈਦਾ ਕਰ ਦਿੰਦਾ ਹੈ। ਹਰ ਕੋਈ ਆਪੋ ਆਪਣੇ ਢੰਗ ਨਾਲ ਲੱਗਿਆ, ਪਰ ਗੁਰੂ ਨੂੰ ਕੋਈ ਸਮਰਪਿਤ ਨਹੀਂ ਹੈ। ਤੇ ਜੇ ਕਹਿ ਦਈਏ ਨਾ ਜੀ ਇਹ ਤੇ ਮਰਿਆਦਾ ਨਹੀਂ, ਨਹੀਂ ਸਾਡੇ ਬਜ਼ੁਰਗ, ਸਾਡੇ ਬਾਬੇ ਮਹਾਂਪੁਰਖ ਐਵੇਂ ਕਰਦੇ ਸਨ। ਮਹਾਂਪੁਰਖ ਕੋਈ ਗੁਰੂ ਤੋਂ ਉੱਪਰ ਥੋੜ੍ਹੇ ਹੋ ਗਏ। ਆਪਣੀ ਮਨਮਤ ਨੂੰ ਅਸੀਂ ਗੁਰਮਤਿ ਦਾ ਲੇਬਲ ਲਾ ਕਰਕੇ ਪ੍ਰਚਾਰਿਆ, ਆਪਣੀ ਮਨਮਤ ਨੂੰ ਗੁਰਮਤਿ ਦਾ ਲੇਬਲ ਲਾ ਕੇ ਪ੍ਰਚਾਰਿਆ। ਪਿਛਲੇ ਦਿਨਾਂ ਵੀ ਇਹ ਵਿਚਾਰ ਆਏ ਸਨ ਕਿ ਸਾਨੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਵੱਲੋਂ ਬਖਸ਼ਿਸ਼ ਤੇ ਰਹਿਮਤ ਕੀਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੀ ਪਾਵਨ ਪਵਿੱਤਰ ਬਾਣੀ ਹੈ, ਜਿਸ ਦਾ ਅਸੀਂ ਸਹਿਜ ਪਾਠ ਕਰਨਾ ਹੈ, ਸਹਿਜੇ ਸਹਿਜੇ ਬਾਣੀ ਆਪ ਪੜ੍ਹਨੀ ਹੈ। ਘਰਾਂ ਦੇ ਵਿੱਚ ਆਪਾਂ ਸਹਿਜ ਪਾਠ ਰੱਖੀਏ ਤੇ ਪੋਥੀਆਂ ਤੋਂ ਸਹਿਜ ਪਾਠ ਸਹਿਜੇ ਸਹਿਜੇ ਇੱਕ ਇੱਕ ਦੋ ਦੋ ਅੰਕ ਜਿਹੜੇ ਰੋਜ਼ਾਨਾ ਕਰੀਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਰਸ਼ਨ ਦੀਦਾਰੇ ਕਰੀਏ।
ਪਰ ਅਸੀਂ ਇਸ ਵਾਲੇ ਪਾਸੇ ਨਹੀਂ ਆਉਣਾ। ਤੇ ਸਾਡੇ ਜਿਹੜੇ ਅਖਵਾਉਣ ਵਾਲੇ ਮਹਾਂਪੁਰਖ ਨੇ, ਉਹਨਾਂ ਨੇ ਸਾਡੀ ਮਾਨਸਿਕਤਾ ਨੂੰ ਕੈਸ਼ ਕਰਨਾ ਚਾਹਿਆ। ਉਹਨਾਂ ਨੇ ਆਪਣੇ ਡੇਰਿਆਂ ਦੇ ਗੁਰਦੁਆਰਿਆਂ ਦੇ ਵਿੱਚ ਗੁਟਕੇ ਬਣਾਏ, ਆਖਿਆ ਇਹ ਗੁਟਕਾ ਜਿਹੜਾ ਸੰਕਟ ਮੋਚਨ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਕੁਝ ਕੁ ਸ਼ਬਦ ਇਕੱਠੇ ਕੀਤੇ, ਉੱਪਰ ਨਾਮ ਰੱਖਿਆ ਸੰਕਟ ਮੋਚਨ, ਜਾਂ ਆਖਿਆ ਇਹ ਦੁੱਖ ਭੰਜਨੀ ਸਾਹਿਬ ਗੁਰ ਗੁਟਕਾ ਹੈ, ਤੇ ਉੱਪਰ ਗੁਰੂ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਫੋਟੋ ਲਾਈ। ਸੰਪਾਦਨਾ ਆਪੋ ਆਪਣੀਆਂ ਕਰ ਲਈਆਂ। ਸਾਡੀ ਮਾਨਸਿਕਤਾ ਨੂੰ ਕੈਸ਼ ਕੀਤਾ ਨਾ। ਅਸਾਂ ਇਹ ਨਾ ਆਖਿਆ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵੀ ਤੇ ਸੰਕਟ ਮੋਚਨ ਕੋਈ ਨਹੀਂ ਹੈ, ਸਾਰੀ ਬਾਣੀ ਸੰਕਟ ਮੋਚਨ ਹੈ, ਕੁਝ ਕੁ ਸ਼ਬਦ ਥੋੜੀ। ਜੇ ਕੁਝ ਕੁ ਸ਼ਬਦ ਹੀ ਦੁੱਖ ਭੰਜਨੀ ਨੇ ਤੇ ਬਾਕੀ ਤਾਂ ਗੁਰੂ ਗ੍ਰੰਥ ਸਾਹਿਬ ਪੜ੍ਹਨ ਦੀ ਲੋੜ ਹੀ ਕੀ ਹੈ? ਖਿਆਲ ਕਰਿਓ ਅਸੀਂ ਕਿਹੜੇ ਪਾਸੇ ਟੁਰੇ ਹੋਏ ਹਾਂ ਤੇ ਕਿਹੜੇ ਪਾਸੇ ਜਾ ਰਹੇ ਹਾਂ। ਤੇ ਜੇ ਕਹਿ ਦਈਏ ਤੇ ਫਿਰ ਆਖਣਗੇ ਜੀ ਬਾਣੀ ਤਾਂ ਪੜ੍ਹਦੇ ਹਾਂ, ਪਰ ਅਸੀਂ ਗੁਰੂ ਦੇ ਕਹੇ ਵਿੱਚ ਆ ਕੇ ਬਾਣੀ ਨਹੀਂ ਪੜ੍ਹਦੇ। ਗੁਰੂ ਸਾਹਿਬ ਨੇ ਜਿਹੜੀ ਰੋਹ ਰੀਤ ਦਿੱਤੀ ਉਸ ਮੁਤਾਬਕ ਨਹੀਂ ਪੜ੍ਹਦੇ, ਉਸ ਮੁਤਾਬਕ ਜੀਵਨ ਸ਼ੈਲੀ ਨਹੀਂ ਹੈ। ਸਾਡੀ ਜੀਵਨ ਸ਼ੈਲੀ ਜਿਹੜੀ ਹੈ ਵੱਖੋ ਵੱਖਰੇ ਡੇਰਿਆਂ ਦੇ ਮਹਾਂਪੁਰਖ ਖੁਆਉਣ ਵਾਲਿਆਂ ਦੇ ਜਿਹੜੇ ਆਪੇ ਮਨਮਤ ਰੂਪੀ ਉਹਨਾਂ ਨੇ ਵਿਚਾਰ ਘੜੇ ਤੇ ਜਿਹੋ ਜਿਹੇ ਟੋਰੇ ਉਹੋ ਜਿਹੇ ਅਸੀਂ ਟੁਰ ਰਹੇ ਹਾਂ, ਤੇ ਉਸੇ ਨੂੰ ਹੀ ਗੁਰਮਤਿ ਕਹਿ ਕੇ ਪ੍ਰਚਾਰੀ ਜਾ ਰਹੇ ਹਾਂ। ਪਰ ਖਿਆਲ ਕਰਿਓ, ਜਿੰਨਾ ਚਿਰ ਮਨ ਗੁਰੂ ਨੂੰ ਸਮਰਪਿਤ ਨਹੀਂ ਹੁੰਦਾ, ਜਿੰਨਾ ਚਿਰ ਮਨ ਗੁਰੂ ਦੇ ਕਹੇ ਵਿੱਚ ਨਹੀਂ ਆਉਂਦਾ, ਜਿੰਨਾ ਚਿਰ ਗੁਰੂ ਨੂੰ ਸਮਰਪਿਤ ਹੋ ਕਰਕੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਐ, ਜਿੰਨਾ ਚਿਰ ਹੁਕਮ ਨੂੰ ਮੰਨਣ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ, ਉਨਾ ਚਿਰ ਜਿੰਨਾ ਮਰਜ਼ੀ ਅਸੀਂ ਆਪਣੀ ਮਨਮਤ ਰੂਪੀ ਗੁਰਮਤ ਕਹਿਣ ਦੀ ਕੋਸ਼ਿਸ਼ ਕਰੀਏ, ਗੁਰੂ ਦੇ ਦਰ ਤੇ ਪ੍ਰਵਾਨ ਨਹੀਂ। ਗੁਰੂ ਤੇ ਬਖਸ਼ਿਸ਼ ਤੇ ਰਹਿਮਤ ਪਿਆ ਕਰਦਾ ਪਿਆਰਿਆ, ਹੁਕਮ ਮੰਨਿਆ ਹੋਵੇ ਪ੍ਰਵਾਨ। ਹੁਕਮ ਨੂੰ ਮੰਨਾਂਗੇ ਤਾਂ ਪ੍ਰਵਾਨ ਹੋਵਾਂਗੇ, ਜੇ ਹੁਕਮ ਨਹੀਂ ਮੰਨਿਆ ਤੇ ਉਹ ਤਾਂ ਫਿਰ ਜਿੰਨਾ ਮਰਜ਼ੀ ਅਸੀਂ ਆਪੋ ਆਪਣੇ ਹਿਸਾਬ ਨਾਲ ਲੱਗੇ ਹੋਏ ਹਾਂ, ਪਾਤਸ਼ਾਹ ਕਹਿੰਦੇ ਪ੍ਰਵਾਨਗੀ ਨਹੀਂ ਹੈ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ।